ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋ ਟਿਵਾਣਾ ਕ੍ਰੀਏਸ਼ਨ ਦੇ ਨਾਲ। ਸਾਡਾ WhatsApp number 98145 06336 ਤੇ ਲੋਕੇਸ਼ਨ ਹੈਗੀ 124C Ranjit Nagar, near Tiwana ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ ਔਰ ਸਾਡੇ ਸਿੰਪਲ ਸੂਟ ਦੀ ਸਟਿਚਿੰਗ 300 ਰੁਪਇਆ ਔਰ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ 600 ਰੁਪਇਆ। ਆਲ ਓਵਰ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਜੇਕਰ ਬਾਹਰਲੀਆਂ ਭੈਣਾਂ ਨੇ ਸੂਟ ਲੈਣੇ ਆ ਜਾਂ ਸਟਿਚ ਕਰਵਾਉਣੇ ਆ ਤਾਂ ਰੇਟ ਇਹੀ ਰਹਿੰਦਾ ਜੋ ਅਸੀਂ ਇੰਡੀਆ 'ਚ ਦਿੰਨੇ ਆ, ਪਰ ਸ਼ਿਪਿੰਗ ਚਾਰਜਿਸ ਨੇ ਜਿਹੜੇ ਉਹਨਾਂ ਨੂੰ ਐਕਸਟਰਾ ਦੇਣੇ ਪੈਣਗੇ। ਤਾਂ ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਆਹ ਵਾਲਾ suit all over butter cotton ਦੇ ਵਿੱਚ ਹੈ। ਕੱਟ ਪੂਰੀ 5 ਮੀਟਰ ਰਹੂਗੀ, ਰੇਟ 550 ਰੁਪਇਆ, ਸ਼ਿਪਿੰਗ ਚਾਰਜਿਸ ਬਿਲਕੁਲ ਫ੍ਰੀ ਨੇ। ਨਿੱਕੀ ਬੂਟੀ ਵਾਲਾ ਸੂਟ ਹੈ, ਕਲਰ ਬਹੁਤ ਹੀ ਜ਼ਿਆਦਾ ਸੋਹਣਾ। ਤੁਸੀਂ ਸਾਡੇ ਤੋਂ ਸੂਟ ਲੈ ਕੇ ਤੇ ਸਟਿਚ ਵੀ ਸਾਡੇ ਤੋਂ ਹੀ ਕਰਵਾ ਸਕਦੇ ਹੋ। ਸਾਡੇ ਸਿੰਪਲ ਸੂਟ ਦੀ ਸਟਿਚਿੰਗ ਹੈ ਜਿਹੜੀ ਉਹ ਸਿਰਫ 300 ਰੁਪਇਆ ਰਹਿੰਦੀ ਹੈ। ਤੇ ਇਹਦੇ ਵਿੱਚ ਇੱਕ ਆਹ ਸੂਟ ਆ ਗਿਆ ਨਿੱਕੀ ਬੂਟੀ ਦੇ ਵਿੱਚ, ਕਲਰ ਵੀ ਬੜਾ ਪਿਆਰਾ, ਡਿਜ਼ਾਈਨ ਵੀ ਬਹੁਤ ਸੋਹਣਾ ਹੈ ਤੇ ਤੁਸੀਂ ਇਹ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਆ ਜਾਏਗਾ ਮੈਚਿੰਗ, ਇਹ ਇਸ ਦੀ ਸ਼ਰਟ ਆ ਗਈ, ਬੜਾ ਹੀ ਮਿੱਠਾ ਜਿਹਾ ਕਲਰ ਹੈ ਇਹ। ਤੇ ਇਹ ਆ ਜਾਏਗੀ ਇਸ ਦੀ ਬਾਟਮ, ਲਾਈਨਿੰਗ ਵਾਲੀ ਬਾਟਮ ਹੈ। ਬੜਾ ਕੂਲ ਕੂਲ ਜਿਹਾ ਗਰਮੀਆਂ ਦੇ ਵਿੱਚ ਪਾਉਣ ਵਾਲਾ ਸੂਟ ਹੈ। ਇੱਕ ਆਹ ਵਾਲਾ ਸੂਟ ਵੀ, ਇਹ ਇਸ ਦੀ ਸ਼ਰਟ ਆ ਗਈ। ਡਿਜ਼ਾਈਨ ਦੇਖੋ ਤੁਸੀਂ, ਕਲਰ ਦੇਖੋ ਤੇ ਇਹ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਆ ਜਾਏਗੀ। ਇੱਕ ਆਹ ਵਾਲਾ ਸੂਟ ਹੈ ਜਿਹੜਾ ਅਗਲਾ, ਇਹ ਆਲ ਓਵਰ ਦੇ ਵਿੱਚ ਰਹੂਗਾ, ਲੀਜ਼ੀ ਬੀਜ਼ੀ, ਬੜਾ ਹੀ ਪਿਆਰਾ ਜਿਹਾ ਕਲਰ ਹੈ, ਬੜਾ ਪਿਆਰਾ ਪ੍ਰਿੰਟ ਹੈ ਇਹ। ਕੱਟ ਪੂਰੀ ਰਹੂਗੀ 5 ਮੀਟਰ। ਇੱਕ ਆਪਣਾ ਇਹ ਸੂਟ ਆ ਜਾਂਦਾ ਹੈ ਆਲ ਓਵਰ ਦੇ ਵਿੱਚ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਤੇ ਫੈਬਰਿਕ ਹੈਗੀ ਹੈ ਇਹ ਲੀਜ਼ੀ ਬੀਜ਼ੀ ਦੀ। ਤੁਹਾਨੂੰ ਜਿਹੜੇ ਵੀ ਸੂਟ ਪਸੰਦ ਆਉਂਦੇ ਨੇ, ਤੁਸੀਂ ਸਕਰੀਨਸ਼ਾਟ ਲੈਂਦੇ ਜਾਓ ਤੇ ਆਰਡਰ ਕਰਦੇ ਜਾਓ, ਫ੍ਰੀ ਸ਼ਿਪਿੰਗ ਦਾ ਫਾਇਦਾ ਉਠਾਓ। ਇੱਕ ਆਹ ਵਾਲਾ ਆ ਗਿਆ, ਬੜਾ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਬੜਾ ਪਿਆਰਾ ਕਲਰ ਹੈ। ਜਿਵੇਂ ਮਰਜ਼ੀ ਤੁਸੀਂ ਲੈਸ ਲਾ ਕੇ, ਪਾਈਪਿੰਗ ਲਗਾ ਕੇ ਇਸ ਨੂੰ ਬਹੁਤ ਸੋਹਣੇ ਡਿਜ਼ਾਈਨ ਦੇ ਵਿੱਚ ਤੁਸੀਂ ਤਿਆਰ ਕਰਵਾ ਸਕਦੇ ਹੋ। ਇਹਦੀ ਫੈਬਰਿਕ ਵੀ ਲੀਜ਼ੀ ਬੀਜ਼ੀ ਰਹੂਗੀ। ਤੁਹਾਨੂੰ ਇਹਨਾਂ ਚੋਂ ਜਿਹੜਾ ਵੀ ਸੂਟ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਭੇਜ ਸਕਦੇ ਹੋ। ਅਗਰ ਤੁਸੀਂ ਸਟਿਚ ਕਰਵਾਉਣੇ ਆ, ਜਿਵੇਂ ਕਿ ਆਪਣੇ ਆਲ ਇੰਡੀਆ ਦੇ ਵਿੱਚ ਸਟਿਚਿੰਗ ਕਰਵਾ ਰਹੇ ਨੇ, ਤਾਂ ਉਹ ਸਟਿਚ ਹੋ ਕੇ ਸੂਟ ਹੈ ਜਿਹੜਾ ਫ੍ਰੀ ਸ਼ਿਪਿੰਗ 'ਚ ਉਹਨਾਂ ਦੇ ਘਰੇ ਪਹੁੰਚ ਰਿਹਾ। ਤਾਂ ਤੁਸੀਂ ਵੀ ਅਗਰ ਸਟਿਚ ਕਰਾਉਣਾ ਤਾਂ WhatsApp ਤੇ ਆਪਣਾ ਐਡਰੈਸ ਭੇਜ ਕੇ ਸਾਡੇ ਤੋਂ ਸਟਿਚ ਵੀ ਕਰਵਾ ਸਕਦੇ ਹੋ।